ਸਦੀਆਂ ਤੋਂ ਮਨੁੱਖਾਂ ਨੂੰ ਰੱਬ ਦੇ ਨਾਮ 'ਤੇ ਡਰਾਇਆ ਤੇ ਗੁਲਾਮ ਬਣਾਇਆ ਜਾਂਦਾ ਹੈ। ਪਰ ਰੱਬ ਦਾ ਵਿਸ਼ਾ ਡਰਾਉਣ ਤੇ ਗੁਲਾਮ ਬਣਾਉਣ ਲਈ ਨਹੀਂ ਸੀ। ਇਹ ਤਾਂ ਮਨੁੱਖ ਨੂੰ ਸੰਸਾਰ ਦੀ ਅਸਲ ਸੱਚਾਈ 'ਤੇ ਜਗਾਉਣ ਵਾਸਤੇ ਸੀ। ਰੱਬ ਨੂੰ ਕਿਸ ਕਿਸੇ ਨੂੰ ਸਿੱਧੇ ਤੌਰ 'ਤੇ ਆਪਣੇ ਨਾਮ 'ਤੇ ਕੰਮ ਕਰਨ ਦਾ ਅਧਿਕਾਰ ਨਹੀਂ ਦਿੰਦਾ। ਰੱਬ ਮੰਨਣਾ ਸਭ ਦਾ ਨਿੱਜੀ ਅਹਿਸਾਸ ਤੇ ਅਨੁਭਵ ਹੈ। ਪਰ ਦੁਨੀਆ 'ਤੇ ਚਲਾਕ ਤੇ ਲਾਲਚੀ ਬੰਦਿਆਂ ਨੇ ਰੱਬ ਦੇ ਨਾਮ ਨੂੰ ਨਿੱਜੀ ਫਾਇਦੇ ਲਾਹੇ ਲਈ ਵਰਤਿਆ ਤੇ ਮਨੁੱਖਾਂ ਨੂੰ ਇਸੇ ਚੀਜ਼ ਲਈ ਗੁਲਾਮ ਬਣਾ ਲਿਆ। ਤੇ ਇੱਕ ਅਜਿਹੀ ਅਗਿਆਨਤਾ ਹੈ ਜਿਹੜੀ ਇੱਕ ਵਾਰੀ ਕਿਸੇ ਪੀੜ੍ਹੀ ਇੱਕ ਪੀੜ੍ਹੀ 'ਤੇ ਚੜ੍ਹ ਗਈ ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਜਾਂਦੀ ਹੈ। ਕਿਉਂਕਿ ਜੰਮਦਾ ਬੱਚਾ ਦਿਮਾਗ ਤੋਂ ਕੋਰਾ ਹੁੰਦਾ ਹੈ, ਉਸਨੂੰ ਇਸ ਦੁਨੀਆ ਬਾਰੇ ਕੁਝ ਨਹੀਂ ਪਤਾ ਹੁੰਦਾ। ਜੋ ਉਸਨੂੰ ਉਸਦੇ ਮਾਂ ਬਾਪ ਸਿਖਾ ਦੇਣਗੇ, ਉਹ ਸਿੱਖਦਾ ਜਾਵੇਗਾ ਅਤੇ ਉਵੇਂ ਮੰਨਦਾ ਜਾਵੇਗਾ। ਜੇ ਉਸਦੇ ਅੰਦਰ ਇੱਕ ਵਾਰੀ ਡਰ ਅਤੇ ਗੁਲਾਮੀ ਬਹਿ ਗਈ ਤਾਂ ਉਹ ਸਦੀਆਂ ਸਦੀਆਂ ਲਈ ਚੱਲਦੀ ਜਾਵੇਗੀ। ਬੱਚਾ ਮਾਂ 'ਤੇ ਭਰੋਸਾ ਕਰਦਾ ਹੈ ਕਿਉਂਕਿ ਉਸਨੇ ਉਹਨਾਂ ਨੂੰ ਪਾਲਿਆ ਹੈ ਅਤੇ ਉਹ ਉਹਨਾਂ 'ਤੇ ਵਿਸ਼ਵਾਸ ਕਰਦਾ ਹੈ ਕਿ ਉਹ ਜੋ ਵੀ ਉਸਨੂੰ ਦੱਸ ਰਹੇ ਨੇ, ਉਹ ਸੱਚ ਦੱਸ ਰਹੇ ਨੇ ਅਤੇ ਅੱਗੇ ਤੋਂ ਅੱਗੇ ਚੱਲਦੀ ਜਾਂਦੀ ਹੈ। ਜੇ ਮਾਂ ਬਾਪ ਹੀ ਰੱਬ ਦੇ ਵਿਸ਼ੇ 'ਤੇ ਅਣਜਾਣ ਅਤੇ ਅਗਿਆਨੀ ਹੋਣਗੇ ਤਾਂ ਬੱਚੇ ਆਪਣੇ ਆਪ ਉਸੇ ਰਾਹ 'ਤੇ ਚੱਲਦੇ ਜਾਣਗੇ ਅਤੇ ਉਹ ਵੀ ਉਸੇ ਤਰ੍ਹਾਂ ਡਰ ਅਤੇ ਗੁਲਾਮੀ ਦਾ ਰਾਹ ਚੁਣ ਲੈਣਗੇ।